Amritsar ਵਿੱਚ ਨਕਲੀ ਡੀਐਸਪੀ ਹਥਿਆਰਾਂ ਸਮੇਤ ਕਾਬੂ। Amritsar ਦੇ ਕੋਟ ਖਾਲਸਾ ਪੁਲਿਸ ਨੇ ਇੱਕ ਨਕਲੀ ਡੀਐਸਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਦੋ ਰਿਵਾਲਵਰਾਂ ਸਮੇਤ ਡੀਐਸਪੀ ਦਾ ਆਈਡੀ ਕਾਰਡ ਵੀ ਬਰਾਮਦ ਹੋਇਆ ਹੈ। ਇਸ ਹੀਰਾ ਸਿੰਘ ਨਾਮਕ ਵਿਅਕਤੀ ਨੇ ਆਪਣਾ ਪੀਐਸਓ ਵੀ ਰੱਖਿਆ ਹੋਇਆ ਸੀ, ਜਿਸ ਨੇ ਪੰਜਾਬ ਪੁਲਿਸ ਦੇ ਹੈੱਡ ਕਾਂਸਟੇਬਲ ਦਾ ਕਾਰਡ ਬਣਾ ਰੱਖਿਆ ਸੀ। ਗ੍ਰਿਫਤਾਰ ਕੀਤੇ ਨਕਲੀ ਡੀਐਸਪੀ ਹੀਰਾ ਸਿੰਘ ਪਿਛਲੇ ਮਹੀਨੇ ਨਿਊਜ਼ੀਲੈਂਡ ਤੋਂ ਵਾਪਸ ਆਇਆ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਪੁਲਿਸ ਮੁਤਾਬਕ ਇਹ ਦੋਵੇਂ ਜਾਣੇ ਭੋਲੇ ਭਾਲੇ ਨੌਜਵਾਨਾਂ ਨੂੰ ਬਾਹਰ ਭੇਜਣ ਜਾਂ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਉਨ੍ਹਾਂ ਕੋਲੋਂ ਪੈਸੇ ਠੱਗਦੇ ਸਨ। ਛੇਹਰਟਾ ਤੋਂ Ajit WebTV ਲਈ ਸੁੱਖ ਵਡਾਲੀ ਦੀ ਰਿਪੋਰਟ।
ਇੱਕ ਨਾ ਕੱਲ੍ਹ ਅਸੀਂ ਸਾਢੇ ਕੁ ਗਿਆਰਾਂ ਵਜੇ ਨਾਕਾ ਲਾਇਆ ਹੋਇਆ ਸੀ ਆਪਣੇ ਰੈੱਡ ਲਾਈਟ ਦੇ ਉੱਤੇ ਨਾ, ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਨਾ ਰੈੱਡ ਲਾਈਟ ਦਾ ਨਾਕਾ ਲੱਗਦਾ। ਅਸੀਂ ਇੱਥੇ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਸੀ। ਇੱਕ ਟਾਟਾ ਸਵਾਰੀ ਜਿਹੜੀ ਆ ਉਹ ਇੱਕ ਆਦਮੀ ਲੈ ਕੇ ਘੁੰਮ ਰਿਹਾ ਸੀ, ਨੀਲੀ ਬੱਤੀ ਉਹਨੂੰ ਲੱਗੀ ਹੋਈ ਆ ਚਿੱਟੇ ਰੰਗ ਦੀ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਸ਼ੱਕ ਦੇ ਬਣਾ ਤੇ ਅਸੀਂ ਉਹਨੂੰ ਰੋਕਿਆ।
ਇੱਕ ਮਿੰਟ ਜੀ, ਕਰਾਉਂਦੇ ਆ ਥੋੜਾ, ਮੈਂ ਇੰਟਰਵਿਊ ਦੇਣ ਡਿਆ।
ਜਦੋਂ ਅਸੀਂ ਉਹਨੂੰ ਰੋਕਿਆ ਤੇ ਉਹ ਆਪਣੇ ਆਪ ਨੂੰ ਕਹਿਣ ਲੱਗਾ ਵੀ ਮੈਂ ਡੀਐਸਪੀ ਆ।
ਇੰਟਰਵਿਊ ਦੇਣ ਡਿਆ ਨਾ, ਕਰਾਉਂਦੇ ਤੁਹਾਡੀ ਗੱਲ।
ਉਹਨੇ ਡੀਐਸਪੀ ਦੇ ਵੀ ਉਹਦੇ ਕੋਲ ਹੋਰ ਵੀ ਵਿਜ਼ਿਟਿੰਗ ਕਾਰਡ ਵੀ ਡੀਐਸਪੀ ਦੇ ਵਾਹਵਾ ਸਾਰੇ ਬਣੇ ਆ। ਬਾਅਦ ਚ ਅਸੀਂ ਉਹਦੀ ਤਰ ਸਰਚ ਕੀਤੀ ਤਾਂ ਉਹਦੇ ਕੋਲੋਂ ਇੱਕ ਆਇਡੈਂਟੀ ਕਾਰਡ ਡੀਐਸਪੀ ਦਾ ਨਿਕਲਿਆ। ਹੋਰ ਮੈਂ ਸਾਰੀਆਂ ਡਿਪਾਰਟਮੈਂਟਾਂ ਤੋਂ ਪਤਾ ਕੀਤਾ ਵੀ ਕਿਹੜੀ ਡਿਪਾਰਟਮੈਂਟ ਦਾ ਡੀਐਸਪੀ ਆ, ਪਰ ਕਿਤੋਂ ਨਹੀਂ ਪਤਾ ਲੱਗਾ ਵੀ ਇਹ ਕਿਸੇ ਡਿਪਾਰਟਮੈਂਟ ਵਿੱਚ ਹੁਣ ਡੀਐਸਪੀ ਆ। ਉਹਦੀ ਜਦੋਂ ਅਸੀਂ ਤਲਾਸ਼ੀ ਲਈ ਆ, ਤਲਾਸ਼ੀ ਤੋਂ ਇੱਕ ਬੱਤੀ ਬੋਰ ਰਿਵਾਲਵਰ ਲੱਭਾ ਵਾ। ਇੱਕ ਉਹਦੇ ਕੋਲੋਂ ਤੀਹ ਮਤਲਬ ਤਿੰਨ ਸੌ ਪੰਦਰਾਂ ਬੋਰ ਦੇ ਤੀਹ ਜਿਹੜੇ ਰੌਂਦ ਲੱਭੇ ਆ, ਵੀਹ ਉਹਦੇ ਕੋਲੋਂ ਬਾਰਾਂ ਬੋਰ ਦੇ ਕਾਰਤੂਸ ਲੱਭੇ ਆ। ਪਰ ਉਹ ਉਸ ਉਸ ਰੌਂਦਾਂ ਮੁਤਾਬਕ ਉਹ ਉਹਦੇ ਕੋਲ ਅਸਲਾ ਨਹੀਂ ਮਿਲਿਆ। ਉਹ ਕਹਿੰਦਾ ਇਹ ਜਿਹੜਾ ਅਸਲਾ ਵਾ ਮੈਂ ਆਪਣੇ ਪਿੰਡ ਰੱਖਿਆ ਆ। ਤੇ ਬਾਕੀ ਇਹ ਆ ਵੀ ਇੱਕ ਮੈਂ ਆਮ ਤੌਰ ਤੇ ਨਿਊਜ਼ੀਲੈਂਡ ਰਹਿੰਦਾ, ਨਿਊਜ਼ੀਲੈਂਡ ਤੋਂ ਆ ਕੇ ਥੋੜ੍ਹੇ ਦਿਨ ਹੋ ਗਿਆ ਮੈਂ ਬਿਮਾਰ ਸੀ, ਕਿਸੇ ਹਸਪੀਟਲ ਦਾਖਲ ਰਿਹਾ ਵਾਂ। ਮੈਂ ਜੀ ਗਰੁੱਪ ਆ ਕੋਈ ਸੈਵਨ ਜੀ ਗਰੁੱਪ, ਉਹਨਾਂ ਕੋਲ ਮੈਂ ਕਹਿੰਦਾ ਪ੍ਰੋਟੈਕਸ਼ਨ ਵਾਸਤੇ ਬੰਦਾ ਲੈ ਲੈਣਾ। ਕਹਿੰਦਾ ਮੈਂ ਇੱਕ ਮੁਖਤਾਰ ਸਿੰਘ ਨਾਂ, ਮੁਖਵਿੰਦਰ ਸਿੰਘ ਨਾਂ ਦਾ ਗਨਮੈਨ ਲਿਆ ਸੀ। ਜਦੋਂ ਉਹਦਾ ਵਿੱਚ ਆਇਡੈਂਟੀ ਕਾਰਡ ਵੇਖਿਆ ਡੈਸ਼ਬੋਰਡ ਦੇ ਵਿੱਚ, ਉਹ ਆਇਡੈਂਟੀ ਕਾਰਡ ਜਿਹੜਾ ਵਾ ਹੈੱਡ ਕਾਂਸਟੇਬਲ ਦੀ ਵਰਦੀ ਵਾਲਾ ਵਾ, ਪਰ ਉਹ ਵੀ ਜਾਲੀ ਆ। ਉਹਦਾ ਵੀ ਜਿਹੜਾ ਰਿਵਾਲਵਰ ਇਹਦੇ ਕੋਲੋਂ ਨਿਕਲ ਆਇਆ। ਉਹ ਬੰਦਾ ਤੇ ਭਗੌੜਾ ਵਾ, ਚਲੋ ਉਹਨੂੰ ਕਾਬੂ ਕਰ ਲਾਂਗੇ। ਇਹ ਕੀ ਕਰਦੇ ਆ ਵੀ ਜਦੋਂ ਗੱਡੀ ਦੇ ਵਿੱਚ ਇਦਾਂ ਨਿਕਲਦੇ ਆ ਬਾਹਰ, ਭੋਲੇ ਭਾਲੇ ਲੋਕਾਂ ਨੂੰ ਕਹਿ ਦਿੰਦੇ ਆ ਵੀ ਤੁਹਾਨੂੰ ਨਿਊਜ਼ੀਲੈਂਡ ਪਹੁੰਚਾ ਦਾਂਗੇ ਜਾਂ ਤੁਹਾਨੂੰ ਨੌਕਰੀ ਦਿਖਾ ਦਾਂਗੇ। ਇਹ ਡਿਪਟੀ ਸਾਹਿਬ ਆ, ਬੰਦੇ ਘੇਰ ਘੇਰ ਕੇ ਲਿਆ ਕੇ ਨਾਲ ਮਿਲਾਉਂਦੇ ਆ। ਕਿਸੇ ਕੋਲ ਐਡਵਾਂਸ ਲੱਖ ਰੁਪਈਆ, ਕਿਸੇ ਕੋਲ ਦੋ ਲੱਖ ਫੜ ਲੈਂਦੇ ਆ, ਪਰ ਬਾਹਰ ਬਾਅਦ ਵਿੱਚ ਇਹਨਾਂ ਬਾਹਰ ਨਹੀਂ ਕਿਸੇ ਨੂੰ ਵੀ ਭੇਜਦੇ। ਉਹ ਫਿਰ ਲੋਕੀ ਵਿਚਾਰੇ ਇੱਥੇ ਰੋਂਦੇ ਰਹਿੰਦੇ ਰਹਿੰਦੇ ਆ। ਇੱਦਾਂ ਹੀ ਉਹ ਗੱਡੀ ਦਾ ਮਤਲਬ ਗਲਤ ਰੁਤਬੇ ਦਾ ਫਾਇਦਾ ਲੈ ਕੇ ਨਾ ਇਹ ਡੀ ਐਸ ਪੀ ਆ, ਨਾ ਹੀ ਉਹ ਹੌਲਦਾਰ ਆ। ਇਹਦੇ ਕਰਕੇ ਉਹ ਹੌਲਦਾਰ ਨੂੰ ਫੜ ਕੇ ਫਿਰ ਬਾਕੀ ਹੋਰ ਗੱਲਾਂ ਦਾ ਪਤਾ ਲੱਗੂਗਾ। ਉਹ ਇਹਦਾ ਨਾਂ ਜਿਹੜਾ ਤੇ ਬੰਦਾ ਹੈਗਾ ਵਾ ਡੀਐਸਪੀ ਬਣਿਆ, ਇਹ ਹੈਗਾ ਹੀਰਾ ਸਿੰਘ ਸਨ of Kulwant Singh, ਪਿੰਡ ਹੈਗਾ ਵੱਡਾ ਉਸਮਾ, ਜਲਾਲ ਉਸਮਾ ਵੀ ਕਹਿੰਦੇ, ਉਦਾਂ ਵੱਡਾ ਉਸਮਾ ਵਾ ਦਾ ਪਿੰਡ ਮਹਿਤੇ ਥਾਣੇ 'ਚ ਆ। ਜਿਹੜਾ ਦੂਜਾ ਉਹਦੇ ਨਾਲ ਇੱਕ ਪੀਐਸਓ ਆ, ਉਹਦਾ ਨਾਮ ਮਖਵਿੰਦਰ ਸਿੰਘ ਆ, ਉਹ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਵਾ। ਉਹ ਉਹਨੂੰ ਨਾਲ ਹੀ ਰੱਖਦਾ ਵਾ। ਵਰਦੀ ਉਹਦੀ ਦੀ ਜਿਹੜੀ ਵਰਦੀ ਸਮੇਤ ਜਿਹੜੀ ਹੌਲਦਾਰ ਦੀ ਫੋਟੋ ਆ, ਆਇਡੈਂਟੀ ਕਾਰਡ ਦੀ, ਉਹ ਅਸੀਂ ਕਬਜ਼ੇ 'ਚ ਲੈ ਲਿਆ ਵਾ। ਆਪ ਉਹ ਜੇ ਫਰਾਰ ਆ, ਰਿਵਾਲਵਰ ਉਹਦਾ ਵੀ ਅਸੀਂ ਕਬਜ਼ੇ 'ਚ ਲੈ ਲਿਆ ਵਾ। ਤਹਿਕੀਕਾਤ ਕਰਾਂਗੇ। ਅਜੇ ਤੱਕ ਮੌਕੇ ਤੇ ਇਹਨਾਂ ਦੋਵਾਂ ਹਥਿਆਰਾਂ ਦੇ ਲਾਇਸੈਂਸ ਨਹੀਂ ਮਿਲ ਸਕੇ। ਉਹ ਉਦਾਂ ਪੁੱਛਗਿੱਛ ਦੱਸਿਆ ਵੀ ਸਾਡੇ ਲਾਇਸੈਂਸੀ ਆ, ਪਰ ਇਹ ਦੋਨੇ ਲਾਇਸੈਂਸੀ ਨਹੀਂ ਜਾਪਦੇ। ਇਹ ਤਾਂ ਕਿ ਇਹ ਤਾਂ ਕਿ ਅਜੇ ਸਾਡੇ ਕੋਲ ਨਾ ਜਿਹੜੇ ਕੰਪਲੇਨਟ ਆ, ਉਹ ਕੋਈ ਖੁੱਲ੍ਹ ਕੇ ਸਾਡੇ ਕੋਲ ਸਾਹਮਣੇ ਨਹੀਂ ਆਏ। ਅਸੀਂ ਹੁਣ ਇਹਦੀ ਰਿਮਾਂਡ ਲੈ ਕੇ ਤਹਿਕੀਕਾਤ ਕਰਾਂਗੇ ਵੀ ਇਹ ਚੋਂ ਕਿੰਨੇ ਕਿੰਨੇ ਬੰਦਿਆਂ ਨਾਲ ਕਿੰਨੀ ਕਿੰਨੀ ਠੱਗੀ ਵੱਜੀ ਆ। ਆਮ ਤੌਰ ਤੇ ਹੁਣ ਵੀ ਬੱਤੀ ਲੱਗੀ ਆ ਗੱਡੀ ਦੇ ਉੱਤੇ, ਇੱਦਾਂ ਲੈ ਕੇ ਘੁੰਮਦੇ।
ਪਤਾ ਲੱਗਾ ਜੀ ਕੋਈ ਪਹਿਲਾਂ ਕੋਈ ਪਰਚਾ ਹੈਗਾ ਇਹਦੇ ਤੇ ਜਾਂ ਇਹੋ ਜਿਹੀ ਕੋਈ ਹੋਈ
ਨਹੀਂ, ਇੱਦਾਂ ਦੀ ਅਸੀਂ ਨਾ ਸਾਰੇ ਜ਼ਿਲ੍ਹਿਆਂ ਨੂੰ ਇੱਕ ਵਾਰੀ ਵਾਇਰਲੈਸ ਕਰਾਤੀ ਆ। ਹੁਣ ਇਹਦੀ ਬੈਕਗ੍ਰਾਉਂਡ ਬਾਰੇ ਪਤਾ ਕਰਾਂਗੇ ਵੀ ਜੇ ਪਹਿਲਾਂ ਵੀ ਕੋਈ ਠੱਗੀ ਠੁੱਗੀ ਮਾਰੀ ਆ ਕਿ ਨਹੀਂ ਮਾਰੀ ਆ। ਉੱਦਾਂ ਪਿਛਲੇ ਮਹੀਨੇ ਦੀ ਇਹ ਸੱਤ ਤਰੀਕ ਤੋਂ, ਮੈਂ ਬਾਰਾਂ ਬਾਰ੍ਹਵੇਂ ਮਹੀਨੇ ਦੀ ਸੱਤ ਤਰੀਕ ਤੋਂ ਨਿਊਜ਼ੀਲੈਂਡ ਤੋਂ ਆਇਆ ਵਾ। ਮਿਸਰੀ ਤੇ ਇਹਦੇ ਬੱਚੇ ਜਿਹੜੇ ਬਾਹਰ ਰਹਿੰਦੇ ਆ। ਆਹ ਗੱਲਬਾਤ।